ਕਹ ਪਿਛਲਾ ਹੱਤਵਾਦੀ ਦੌਰ ਦੇਖਿਆ ਇਹ ਫੇਰ ਉਸੇ ਦੌਰ ਚ ਜਿਹੜਾ ਪੰਜਾਬ ਨੂੰ ਧੱਕਣਾ ਚਾਹੁੰਦੇ ਨੇ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਪ੍ਰਤਾਪ ਬਾਜਵੇ ਦੇ ਬਿਆਨ ਨਾਲ ਬਣਿਆ ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਉਹ ਜਦੋਂ ਉਹਨਾਂ ਦੇ ਮਨ ਚ ਇਹ ਗੱਲ ਜਾਊਗੀ ਕਿ ਜੇ 18 ਪੰਪ ਦਾ ਫਟ ਕੇ ਤਾਂ 32 ਫੱਟਣ ਵਾਲੇ ਨੇ ਉਹਨਾਂ ਲੋਕਾਂ ਦੇ ਕਿਤੇ ਨਾ ਕਿਤੇ ਮਨ ਚ ਤਾਂ ਜ਼ਰੂਰ ਆਏਗੀ ਕਿ ਕਿੱਥੇ ਫੱਟਣਾ ਹੈ ਪਰ ਬਾਜਵਾ ਸਾਹਿਬ ਨੂੰ ਜੀ ਉਹਦਾ ਉਹਨਾਂ ਦੇ ਇਹਨੇ ਸੂਤਰ ਕੰਮ ਕਰਦੇ ਹੀ ਨੇ ਆ ਫਿਰ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਔਰ ਦੱਸਣ ਕਿ ਬੱਤੀ ਬੰਬ ਆਏ ਕਿੱਥੋਂ ਨੇ ਤੇ ਬੱਤੀ ਬੰਬ ਜਿਹੜੇ ਅੱਜ ਫਟਣ ਵਾਲੇ ਨੇ ਉਹ ਹયા ਕਿੱਥੇ ਨੇ ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਉਹਨਾਂ ਤੇ ਐਫ ਆਈ ਆਰ ਕੀਤੀ ਹੈ ਬਹੁਤ ਵਧੀਆ ਗੱਲ ਹੈ ਇਹੋ ਜਿਹੇ ਬੰਦਿਆ ਤੇ ਹੋਣੀ ਵੀ ਚਾਹੀਦੀ ਹੈ ਐਡਾ ਆਪਣੇ ਆਪ ਨੂੰ ਸੁਲਝਾ ਸਮਝਦਾਰ ਲੀਡਰ ਵਿਖਾਉਂਦਾ ਹੈ ਨਾ ਰਾਜਨੀਤੀ ਕਰਨੀ ਹੈ ਤਾਂ ਕੰਮ ਦੀ ਰਾਜਨੀਤੀ ਕਰੋ ਦਹਿਸ਼ਤ ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ ਇਹਨਾਂ ਦੇ ਮਨਚ ਭੁਲੇਖਾ ਇੱਕ ਵੀ ਕੰਮ ਦੀ ਗੱਲ ਨਹੀਂ ਕਰਦੇ ਇਹਨਾਂ ਦੇ ਲੀਡਰ ਬਸ ਐਹੀ ਰਾਜਨੀਤੀ ਆ ਜੀ ਆਮ ਆਦਮੀ ਪਾਰਟੀ ਨੂੰ ਭੰਡਣਾ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੀਏ ਆਪਾ ਦੁਗਾਟਨ ਕਰ ਰਹੇ ਸਕੂਲਾਂ ਦੇ ਬਹੁਤ ਸਾਰੇ ਸਕੂਲਾਂ 'ਚ ਤੁਸੀਂ ਚੈਨਲਾਂ ਵਾਲੇ ਵੀਰ ਜਾਣਦੇ ਹੋ ਮੈਨੂੰ ਤਾਂ ਨਹੀਂ ਲੱਗਦਾ ਅੱਜ ਤੋ 20 ਸਾਲ ਪਹਿਲਾਂ ਕਿ ਸਕੂਲ ਦੀ ਚਾਰਦੁਵਾਰੀ ਵੀ ਹੋਈ ਹੋਵੇ ਅੱਜ ਸਾਰੇ ਪਿੰਡਾਂ 'ਚ ਵੇਖਦੇ ਉਹ ਹੀ ਸਕੂਲ ਨੇ ਜਦੋਂ ਕਿ ਜਿਹੜੇ ਆਪੋਜੀਸ਼ਨ ਵਾਲੇ ਨੇ ਸਾਡੇ ਉਹ ਵੀ ਮਾਈਕਾਂ ਤੇ ਖੜੋ ਕੇ ਕਹਿੰਦੇ ਨੇ ਕਿ ਆਹੀ ਸਕੂਲ ਆ ਜਿਹੜੇ ਅੱਜ ਚਮਕਣ ਲੱਗ ਪਏ ਤੁਸੀਂ ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜਦੋਂ ਕੰਮ ਹੋਣ ਲੱਗੇ ਅਸੀਂ ਤਾਂ ਕਰਦੇ ਨਹੀਂ ਪਰ ਹੁਣ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਸਿੱਲਾ ਲਾਉਂਦੇ ਜੀ ਪੁਰਾਣੇ ਸਕੂਲ ਬਣਿਆ ਮੈਂ ਉਹਨਾਂ ਨੂੰ ਕਹਿੰਨਾ ਉਹ ਡੇਰਾ ਬਾਬਾ ਨਾਨਕ ਚ ਆ ਜਿਹੜਾ ਇੱਥੋਂ ਦਾ ਹੀ ਵਜੀਰ ਪਿਛਲੇ 5 ਸਾਲ ਰਿਹਾ ਉਹਨੂੰ ਕਹਿੰਦਾ ਆ ਜਾਓ ਡਿਬੇਟ ਕਰੋ ਮੇਰੇ ਨਾਲ ਪਿਆ ਕੇ ਮੇਰੇ ਸਾਹਮਣੇ ਆਓ ਫਰੰਟ ਤੇ ਠੀਕ ਹੈ ਜੀ ਤਾਂ ਡਿਬੇਟ ਕਰੋ ਤਾਂ ਦੱਸੋ ਕਿ ਫੁਲਾਣਾ ਸਕੂਲ ਚ ਫੁਲਾਣਾ ਕੰਮ ਅਸੀਂ ਪਿਛਲੇ 5 ਸਾਲਾਂ ਚ ਕਰਾਇਆ ਹੈ ਅੱਜਾ ਮੈਂ ਦੱਸੂਗਾ ਐਂਪੀਰ ਤੋਂ ਹੋਸਾ ਕਹਿੰਦੇ ਜੀ ਇੱਕ ਵਾਰ ਵਿੱਚ ਦੋਸਤ ਲਿੰਦਾਓਗੇ ਜੀ ਆਪਾਂ ਦੇਣ ਧਰਨੇ ਉਹਨਾਂ ਨੂੰ ਕੋਣ ਰੋਕਣ ਰਿਆ ਧਰਨੇ ਤੇਨ ਤੋਂ ਉੱਤਰਨੇ ਦੇਣ ਸਨ ਧਰਨੇ ਚ ਕਾਉਣੇ ਵੀ ਆਉਂਦੇ ਨੇ ਜਾਂ ਗਲਤ ਬੰਦਾ ਧਰਨੇ ਦੇਗਾ ਇੱਕ ਬੰਨੇ ਤਾਂ ਤੁਸੀਂ ਗਲਤ ਕੰਮ ਕਰਦੇ ਹੋ ਬੇ ਬੁਨਿਆਦ ਬਿਆਨ ਦੇ ਕੇ ਲੋਕਾਂ ਨੂੰ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਹੋ ਜਾਂ ਉਹਨਾਂ ਤੇ ਐਫ ਆਈ ਆ ਹੋ ਗਈ ਜੇ ਪ੍ਰਤਾਪ ਆ ਜਾਵੇ ਤੇ ਹੋ ਗਈ ਆ ਤੇ ਸਖਜੰਦਰਪੁਰ ਰੰਦਾਵੇ ਤੇ ਨਹੀਂ ਹੋ ਸਕਦੀ ਉਹਨਾਂ ਕਹਤੂੰ ਵੀ ਦੇਖੇ ਵੇਖਲਾ ਬਿਆਨ ਤੂੰ ਵੀ ਡਿਪਟੀ ਮੁੱਖ ਮੰਤਰੀ ਨਾਲ ਘਰੇ ਭਾਗ ਰਿਆ ਤੇਰੇ ਵੀ ਸੂਤਰ ਹੋਣੇ ਆ ਤੂੰ ਆਪਣੇ ਸੂਤਰਾਂ ਕੋ ਕੰਮ ਲੈ ਅਬ 10ਰ ਤੇਰੇ ਸੂਤਰ ਕੀ ਕਹਿੰਦੇ ਨੇ ਜੇ ਹਾਈ ਕੋਰਟ ਤੋਂ ਹਾਰਜ ਹੁੰਦੀ ਆ ਤਾਂ ਕਰਨਾ ਖਾਰਜ ਹੁੰਦਾ ਫਿਰ ਸੁਪਰੀਮ ਕੋਰਟ ਅਜੇ ਵੇਖੋ ਜੀ ਕੋਈ ਉਹਦੇ ਚ ਖਾਰਜ ਨਹੀਂ 22 ਤਰੀਕ ਤੱਕ ਰੋਕ ਲਾਈ ਆ ਉਹਨਾਂ ਦੀ ਅਰੈਸਟ ਤੇ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ 22 ਤਰੀਕ ਤੋਂ ਬਾਅਦ ਦੇਖਾਂਗੇ ਹਾਈ ਕੋਰਟ ਕੀ ਫੈਸਲਾ ਲੈਂਦੀ ਹੈ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਕਰਾਂਗੇ ਪਾਰਟੀਆਂ ਦਾ ਜੋ ਨਾ ਪਰਿਵਾਰਾਂ ਦਾ ਹਾਲਾਤ ਆ ਉਹ ਇਹਨਾਂ ਲੋਕਾਂ ਨੂੰ ਸਬਕ ਸਿੱਖਣਾ ਚਾਹੀਦਾ ਉਹਨਾਂ ਤੋਂ ਕਿ ਜੇ ਉਹਨਾਂ ਨਾਲ ਹਾਲਾਤ ਹੋਇਆ ਤੇ ਹਾਲਾਤ ਇਹਨਾਂ ਨਾਲ ਵੀ ਹੋਏਗਾ ਜਿਨ੍ਹਾਂ ਨੇ ਜਦੋਂ ਸੌਂ ਖਾਦੀ ਜਿਨ੍ਹਾਂ ਨੇ ਬੁਲੇ ਸੋਨੇ ਹਾਲ ਦਾ ਨਾਰਾ ਲਾਇਆ ਸੀਗਾ ਸਭ ਪ੍ਰਸ਼ਾਦ ਇਹਨਾਂ ਨੂੰ ਵੀ ਥੋੜਾ ਮਿਲੇਗਾ ਭਾਵੇਂ ਉਹਨਾਂ ਨੂੰ ਲੇਟ ਮਿਲੇ ਜੀ ਦੱਸੋ ਜਦੋਂ ਗਵਰਨਰ ਸਾਹਿਬ ਆਏ ਤੇ ਸਰਕਾਰ ਦੇ ਨੁਮਾਇੰਦੇ ਨੂੰ ਨਾਰਾ ਦੇ ਕੀ ਗੱਲ ਦੇਖੋ ਜੀ ਮੈਂ ਕਹ ਮੇਰੀ ਇੱਕ ਮੀਟਿੰਗ ਸੀਗੀ ਮੈਂ ਉਸ ਮੀਟਿੰਗ 'ਚ ਚਲੇ ਗਿਆ ਸੀਗਾ ਵੀ ਤੇ ਮੈਂ ਹਮੇਸ਼ਾ ਇਸ ਤੋਂ ਪਹਿਲਾਂ ਵੀ ਗਵਰਨਰ ਸਾਹਿਬ ਆਉਂਦੇ ਰਹੇ ਨੇ ਧਰਮਕੋਟ ਗਵਰਨਰ ਸਾਹਿਬ ਆਏ ਮੈਂ ਉੱਥੇ ਗਿਆ ਸੀਗਾ ਹਰ ਵਾਰੀ ਮੈਂ ਆਉਂਦਾ ਰਿਹਾ ਠੀਕ ਹੈ ਜੀ ਮੈਂ ਤਾਂ ਕਦੀ ਵੀ ਕੋਈ ਪ੍ਰੋਗਰਾਮ ਇਸ ਨੇ ਕੀਤਾ ਅੱਜ ਤਾਂ ਇਸ ਵਾਰ ਤਾਂ ਮੈਨੂੰ ਮੀਟਿੰਗ ਆ ਗਈ ਪਾਰਟੀ ਦੀ ਇਸ ਕਰਕੇ ਮੈਂ ਗਿਆ ਰਿਹਾ ਚੱਲਿਆ ਤੁਹਾਨੂੰ ਇਹਦੇ ਜੋ ਤੁਸਾਂ ਸਰੋਤ ਸਾਡਾ ਪ੍ਰੋਬਲਮ ਨਾਲ ਹੱਲ ਲਿਆ ਬਿਲਕੁਲ ਅਥਾਹ ਇਹ ਦੇ ਨਕਦਰਨ ਜੀ ਇਹਦੇ ਚ ਇਥੇ ਆਉਣ ਵਾਲੀ ਗੱਲ ਕਿਹੜੀ ਹੈ ਮੈਂ ਤਾਂ ਪਹਿਲਾਂ ਕਹਤਾ ਕਿ ਕੋਈ ਵੀ ਜਿਹੜਾ ਆਪਣੇ ਆਪ ਨੂੰ ਪੰਜਾਬੀ ਖਾਂਦਾ ਜਿਹੜਾ ਆਪਣੇ ਆਪ ਨੂੰ ਪੰਜਾਬ ਨਾਲ ਪਿਆਰ ਕਰਨ ਵਾਲਾ ਬੰਦਾ ਹੈ ਉਹਦਾ ਹਰ ਇੱਕ ਦਾ ਵਈ ਫਰਜ ਬਣਦਾ ਜਿੰਨਾ ਵੀ ਯੋਗਦਾਨ ਪਾਉਣਾ ਉਹਦੇ ਚ ਦੇ ਵਿੱਚ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਇੱਕ ਨਾਲੋ ਪੂਰੀ ਰੋੜ ਜਿਹੜੀ ਹੈ ਨਾ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਡਾ ਧੰਨਵਾਦ ਕਰਦਾ ਸਾਰੇ ਚੈਨਲ ਵੀਰਾਂ ਦਾ ਕਿ ਜਿਹੜੇ ਤੁਸੀਂ ਅੱਜ ਆਇਓ ਅੱਜ ਮੈਂ ਗੱਲ ਕਰਨੀ ਹੈ ਸਾਰੇ ਦਲਤ ਭਾਈਚਾਰੇ ਦੇ ਸਬੰਧ ਚ ਮੈਂ ਤੁਹਾਡੇ ਚੈਨਲਾਂ ਤੇ ਰਹੀਂ ਉਹ ਦਲਤ ਵੀਰਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਜਦੋਂ ਵੀ ਆਮ ਆਦਮੀ ਪਾਰਟੀ 2022 ਚ ਸਰਕਾਰ ਬਣਨ ਤੋਂ ਪਹਿਲਾਂ ਇੱਕ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਡਾਕਟਰ ਮਵੇਦਕਰ ਜੀ ਤਾਂ ਸ਼ਿਦਿਆਨ ਸਰਦਾਰ ਭਗਤ ਸਿੰਘ ਜੀ ਵੀ ਸੋਚ ਤੇ ਚੱਲਣਾ ਹੈ ਉਹਨਾਂ ਦੇ ਦੱਸੇ ਹੋਏ ਦਰਸਾਏ ਹੋਏ ਪੂਰਨੀਆਂ ਤੇ ਜਿਹੜਾ ਸਰਕਾਰ ਨੇ ਚੱਲਣਾ ਔਰ ਚੱਲ ਰਹੀ ਆ ਹੁੰਦਾ ਕੀ ਸੀ ਕਿ ਇਤਿਹਾਸ 'ਚ ਹੋਇਆ ਕਿ ਸਰਕਾਰ ਬਣ ਤੇ ਜਦੋਂ ਆਮਾਦੀ ਪਾਰਟੀ ਦੀ ਸਰਕਾਰ ਬਣੀ ਆ 6 ਮੰਤਰੀ ਦਲਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆ ਆਮਾਦੀ ਪਾਰਟੀ ਨੇ ਜਿਹੜਾ ਕਿ ਅੱਜ ਤੱਕ ਇਤਿਹਾਸ 'ਵਾਂ ਜਿਹੜਾ ਆਮ ਆਦਮੀ ਪਾਰਟੀ ਨੇ ਸੈੱਟ ਕੀਤਾ ਹੈ ਕਿ ਦਲਤਾਂ ਨੂੰ ਜਿਹੜੀ ਨਿਮਾਇਦਗੀ ਬੜੇ ਵੱਡੇ ਪੱਧਰ ਤੇ ਦਿੱਤੀ ਅਗਲੀ ਗੱਲ ਸਰਕਾਰ ਨੇ ਜਦੋਂ ਆਪਾਂ ਪਹਿਲਾਂ ਵੇਖਦੇ ਰਹੇ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੈ ਉਹਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਹੁੰਦੀਆਂ ਸੀਗੀਆਂ ਐਡਵੋਕੇਟ ਜਨਰਲ ਬਣਨੇ ਡਿਪਟੀ ਐਡਵੋਕੇਟ ਲੱਗਣੇ ਜਾਂ ਵਕਫਾ ਉੱਚੇ ਹਉਦਿਆਂ ਤੇ ਜਾਣਾ ਉਹਦੇ ਚ ਦਲਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ ਉਹਨਾਂ ਦੀਆਂ ਪ੍ਰਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣਨ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕੱਟਿਆ ਗਿਆ ਉਹਨਾਂ ਦਾ ਰੱਖਵਾ ਕਰਨ ਕੱਟਿਆ ਗਿਆ ਸੀਗਾ ਉਹਦੇ ਚ ਆਮ ਆਦੀ ਪਾਰਟੀ ਨੇ ਇੱਕ ਨਵਾਂ ਕਾਨੂੰਨ ਬਣਾਇਆ ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਕੁਅੱਜ ਐਡਵੋਕੇਟ ਜਰਨਲ ਵੀ ਲੱਗਣਗੇ ਡਿਪਟੀ ਐਡਵੋਕੇਟ ਵੀ ਜਰਨਲ ਵੀ ਲੱਗਣਗੇ ਇਸ ਕਰਕੇ ਜਿਹੜੀ ਬਹੁਤ ਵੱਡੀ ਸਹੂਲਤ ਜਿਹੜੀ ਦਲਿਤ ਭਾਈਚਾਰੇ ਨੂੰ ਆਮ ਆਦੀ ਪਾਰਟੀ ਨੇ ਦਿੱਤੀ ਹੈ ਕਿਉਂ ਦਿੱਤੀ ਹੈ ਕਿ ਬਾਬਾ ਸਾਹਿਬ ਉਮੀਦਵਾਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਦਲਿਤ ਭਾਈਚਾਰੇ ਚੋਂ ਸੀਗੇ ਮੱਧ ਪ੍ਰਦੇਸ਼ ਚ ਇਹਨਾਂ ਦਾ ਜਨਮ ਹੋਇਆ ਠੀਕ ਹੈ ਉਹਨਾਂ ਨੇ ਬੜਾ ਲੰਮਾ ਸਮਾਂ ਦਲਤਾਂ ਦੀ ਲੜਾਈ ਲੱਗੀ ਜਦੋਂ ਕਿ ਕਦੀ ਇੱਕ ਸਮਾਂ ਸੀਗਾ ਕਿ ਇਹਨਾਂ ਨੂੰ ਛੂਤਰ ਦੇ ਨਾਂ ਤੇ ਲੋਕੀ ਕਹਿੰਦੇ ਸੀਗੇ ਤਾਂ ਛੂਤਰ ਭਾਈਚਾਰਾ ਪਰ ਬਰਾਬਰ ਦਾ ਹੱਕ ਜਿਹੜਾ ਬਾਬਾ ਸਾਹਿਬ ਨੇ ਦਲਤਾਂ ਨੂੰ ਦਿਵਾਇਆ ਔਰ ਅੱਜ ਮੈਂ ਕਹਿੰਦਾ ਵੀ ਬਾਬਾ ਸਾਹਿਬ ਦੀ ਮਿਹਨਤ ਕਰਕੇ ਉਹਨਾਂ ਦੇ ਕਰਕੇ ਹੀ ਇੱਕ ਇੱਕ ਸਾਰਤਾ ਬਰਾਬਰਤਾ ਜਿਹੜੀ ਹੈ ਸਾਡੇ ਭਾਈਚਾਰੇ 'ਚ ਆਈ ਹੈ ਤਾਂ ਜਿਹੜੀ ਕਿ ਬਹੁਤ ਵਧੀਆ ਗੱਲ ਹੈ ਆਮ ਆਦਮੀ ਪਾਰਟੀ ਦਲਤਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ ਮਾਣ ਕਰਦੀ ਹੈ ਔਰ ਕਰਦੀ ਰਹੇਗੀ ਇਹਦਾ ਮੇਨ ਅੱਜ ਮਕਸਦ ਸਾਡਾ ਇਹੀ ਸੀਗਾ ਜੀ ਪ੍ਰੈਸ ਕਾਨਫਰੰਸ ਕਰਨ ਦਾ ਦਲਤਾਂ ਦੇ ਸਬੰਧ ਚ 2027 ਤੋਂ ਪਹਿਲਾਂ ਪਹਿਲਾਂ ਤੁਹਾਨੂੰ ਕਿ ਜਿਹੜਾ ਇੰਪਲੀਮੈਂਟ ਹੁੰਦਾ ਹੈ ਇਹਦਾ ਜਿਹੜਾ ਬਿਲਕੁਲ ਜੀ ਬਿਲਕੁਲ ਬਿਲਕੁਲ ਇੰਪਲੀਮੈਂਟ ਹੋ ਗਿਆ ਜੀ ਇਹਦੇ ਚ ਕੋਈ ਐਸੀ ਗੱਲ ਨਹੀਂ ਗਈ ਦਲਤ ਭਾਈਚਾਰੇ ਸਮਾਜ ਦਾ ਬਹੁਤ ਮਾਨ ਸਨਮਾਨ ਆਮ ਆਦਮੀ ਪਾਰਟੀ ਕਰਦੀ ਹੈ ਤੁਸੀਂ ਇਹ ਵੀ ਰੁਣਿਕ ਜਿਹੜੇ ਸਾਡੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਨੇ ਉਹ ਵੀ ਦਲਤ ਭਾਈਚਾਰੇ ਚੋਂ ਨੇ ਐਸਸੀ ਭਾਈਚਾਰੇੋਂ ਸੀ ਇਹ ਕੈਬਨਿਟ ਚ ਵਜીર ਜਿਹੜੇ ਨੇ ਐਸ ਵੇਲੇ ਦਲਤ ਭਾਈਚਾਰੇ ਦੇ ਨੇ ਤਾਂ ਨਹੀਂ ਤਾਂ ਪਿਛਲੇ ਝਾਤੀ ਮਾਰ ਕੇ ਦੇਖ ਲਓ ਪਿਛਲੀਆਂ ਸਰਕਾਰਾਂ ਚ ਕਿ ਦਲਤ ਭਾਈਚਾਰੇ ਨੂੰ ਕਿੰਨੀ ਕਮੈਂਦਗੀ ਮਿਲਦੀ ਸੀ ਇਸ ਕਰਕੇ ਆਮ ਆਦਮੀ ਪਾਰਟੀ ਦਲਤ ਭਾਈਚਾਰੇ ਦਾ ਪੂਰਾ ਮਾਨ ਸਤਕਾਰ ਜਿਹੜੀ ਉਹ ਕਰਦੀ ਅੱਜ ਵੀ ਕਰਦੀ ਹੈ ਕਰਦੀ ਰਹੇਗੀ ਇਹਦਾ ਉਸਤ ਜਿੰਨੇ ਦਲਤ ਭਾਈਚਾਰੇ ਦੀ ਕਮਿਊਨਿਟੀ ਹੈ ਤਕਰੀਬਨ ਉਹ ਪੱਕੜੀ ਹੋਈ ਹੈ ਔਰ ਫਾਈਨੈਂਸ਼ੀਅਲ ਵੀ ਕੋਈ ਪੱਕੀ ਹੈ ਕਿ ਸਰਕਾਰ ਇਦੋਂ ਇਹਨੂੰ ਲੈ ਕੇ ਕੋਈ ਚੰਗੀ ਜਿਹਾ ਦੇਖੋ ਦਲਤਪਾਈਚਾਰੇ ਦੇ ਨਾਲ ਮੈਂ ਪਹਿਲਾਂ ਹੀ ਗੱਲ ਕਹਿ ਕੇ ਨਾ ਵੀ ਬਿਲਕੁਲ ਦਲਤਪਾਈਚਾਰੇ ਦੇ ਬਿਲਕੁਲ ਨਾਲ ਜੇ 6 ਕੈਬਨਟ ਦੇ ਵਜ਼ੀਰ ਹੀ ਦੇ ਦਿੱਤੇ ਨੇ ਇਹ ਤੋਂ ਵੱਡੀ ਦਾ ਹੋਰ ਹੋਰ ਬਾਕੀ ਜਿਹੜਾ ਦਲਤਪਾਈਚਾਰੇ ਨੂੰ ਜਿੰਨੀਆਂ ਵੀ ਸਹੂਲਤਾਂ ਸਰਕਾਰ ਵੱਲੋਂ ਮਿਲਦੀਆਂ ਨੇ ਉਹ ਜਿਵੇਂ ਬੱਚਿਆਂ ਨੂੰ ਵਜੀਫਾ ਮਿਲਦਾ ਸਕੂਲਾਂ 'ਚ ਮੁਫਤ ਪੜ੍ਹਾਈ ਮਿਲਦੀ ਆ ਉਹ ਆਲਰੇਡੀ ਸਾਰਿਆਂ ਸਕੂਲਾਂ 'ਚ ਜਿਹੜੀ ਉਹ ਵੀ ਮਿਲ ਰਹੀ ਹੈ ਇੱਕ ਅਕਾਪ ਸਿੰਘ ਬਾਜੋਂ ਲੈ ਕੇ ਸਾਲਾ ਸਟਾਫਿੰਗ ਬਾਜਵਾਂ ਨੂੰ ਵੀ ਲਿਖਾਈ ਕਰ ਤੋਂ ਵੱਡੀ ਰਾਤ ਮਿਲਦੀ ਹੈ ਉਹ 22 ਅਪ੍ਰੈਲ ਤੱਕ ਜਿਹੜਾ ਉਹਨਾਂ ਨੂੰ ਕਿਸੇ ਵੀ ਕਾਰਵਾਈ ਕਰਨ ਦਾ ਜੋ ਰੋਕ ਲੈਂਦੀ ਹੈ ਬਿਲਕੁਲ ਅਸੀਂ ਸਤਿਕਾਰ ਕਰਦੇ ਹਾਂ ਮਾਨਯੋਗ ਹਾਈ ਕੋਰਟ ਸਾਹਿਬ ਦਾ ਜੋ ਵੀ ਉਹਨਾਂ ਫੈਸਲਾ ਲਿਆ ਸਤਿਕਾਰਯੋਗ ਹਾਈ ਕੋਰਟ ਸਾਹਿਬ ਹਾਈ ਕੋਰਟ ਬਾਕੀ ਜਿਹੜਾ ਬਾਜਵਾ ਸਾਹਿਬ ਨੇ ਕੰਮ ਕੀਤਾ ਹੈ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦਾ ਜਿਹੜੀ ਪੱਠੀ ਚੋਂ ਬੜੇ ਲੰਮੇ ਸਮੇਂ ਬਾਅਦ ਪੰਜਾਬ ਨਿਕਲਿਆ ਸਾਰਿਆਂ ਨੇ ਵੇਖਿਆ ਪਿਛਲਾ ਹੱਤ 2